ਫੇਰ ਦੇ ਇੱਕ ਮੰਦਭਾਗੀ ਖਬਰ ਜਿਹੜੀ ਸਾਹਮਣੇ ਆ ਰਹੀ ਹੈ ਤਾਂ ਜਿੱਥੇ ਮਸ਼ਹੂਰ ਪੰਜਾਬੀ ਗਾਇਕ ਰਾਜਵੀਰ ਜਵੰਦਾ ਜਿਹੜੇ ਨੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹ ਚੁੱਕੇ ਨੇ ਤਾਂ ਬਿਲਕੁਲ ਉਹਨਾਂ ਦੇ ਜੱਦੀ ਘਰ ਵੀ ਕਿੱਥੇ ਖੜੇ ਆ ਪਿੰਡ ਪੋਨਾ ਜਗਰਾਉਂ ਦੇ ਨੇੜੇ ਤਾਂ ਬਿਲਕੁਲ ਇੱਥੇ ਜਿਸ ਸਮੇਂ ਤੁਸੀਂ ਦੇਖੋਗੇ ਵੀ ਉਹਨਾਂ ਦੇ ਨੇੜਲੇ ਰਿਸ਼ਤੇਦਾਰ ਇੱਥੇ ਪਹੁੰਚ ਰਹੇ ਨੇ ਸੋਗ ਦੀ ਲਹਿਰ ਜਿਹੜੀ ਆ ਉਹ ਕਰਦੇ ਵਿੱਚ ਆ ਤਾਂ ਬਿਲਕੁਲ ਬਹੁਤ ਖੁਸ਼ ਨੁਮਾ ਅਨਸਾਨ ਜਿਹੜੇ ਰਾਜਵੀਰ ਜਵੰਦਾ ਜਿਹੜੇ ਜਾਣੇ ਜਾਂਦੇ ਸੀਗੇ ਜਿਸ ਤਰੀਕੇ ਨਾਲ ਜੇਕਰ ਗੱਲ ਕਰੀਏ ਤਾਂ ਉਹਨਾਂ ਦੀ ਲਿਹਾਜ ਜਿਹੜੀ ਹੈ ਬਹੁਤ ਵਧੀਆ ਸੀ ਸਭ ਦੇ ਨਾਲ ਦਾ ਜਿਸ ਤਰੀਕੇ ਨਾਲ ਹੁਣ ਇਹ ਜਿਹੜੀ ਘਟਨਾ ਵਾਪਰੀ ਸੀ 27 ਸਤੰਬਰ ਵਾਲੇ ਦਿਨ ਤਾਂ ਉਸ ਤੋਂ ਬਾਅਦ ਜਿਹੜੀ ਹੈ ਸਾਰਾ ਪੰਜਾਬ ਜਿਹੜਾ ਇਕੱਠ ਹੋ ਕੇ ਅਰਦਾਸਾਂ ਕਰਨ ਦੇ ਵਿੱਚ ਲੱਗਾ ਹੋਇਆ ਸੀ ਵੀ ਜਿਹੜਾ ਰਾਜਵੀਰ ਜਵੰਦਾ ਹੈ ਉਸ ਦਾ ਜਿਹੜਾ ਵਾਹਗੁਰੂ ਭਲੀ ਕਰੇ ਕਿ ਜਿਹੜੀ ਉਸ ਦੀ ਰਿਕਵਰੀ ਹੈ ਉਹ ਜਲਦੀ ਹੋਵੇ ਜਿਹੜੀ ਉਸ ਦੀ ਸਿਹਤ ਹੈ ਉਹ ਜਲਦੀ ਠੀਕ ਹੋਵੇ ਪਰ ਜੋ ਹੋਣੀ ਨੂੰ ਮਨਜ਼ੂਰ ਹੈ ਉਹ ਹੋਣਾ ਉਹੀ ਹੁੰਦਾ ਤਾਂ ਬਿਲਕੁਲ ਇਸ ਸਮੇ ਸੋਗ ਦੀ ਲਹਿਰ ਜਿਹੜੀ ਹੈ ਉਹ ਇਸ ਪਰਿਵਾਰ ਚ ਹੈ ਇਸ ਸਮੇ ਪੂਰੇ ਪੰਜਾਬ ਦੇ ਵਿੱਚ ਵੀ ਹੈ ਕਿਉਂਕਿ ਅਰਦਾਸਾਂ ਨੇ ਜਿਹੜੀਆਂ ਉਹ ਹਰੇਕ ਵੱਲੋਂ ਕੀਤੀ ਗਈਆਂ ਸੀੀਆਂ ਵੀ ਜੇ ਰਾਜਵੀਰ ਜਵੰਦਾ ਜਿਹੜਾ ਉਹ ਜਲਦ ਠੀਕ ਹੋ ਕੇ ਜਿਹੜਾ ਗਿਆ ਉਹੋ ਆਪਣੇ ਘਰ ਵਿੱਚ ਪਹੁੰਚੇ ਤਾਂ ਇਸ ਸਮੇ ਜੇ ਦੇਖੋਗੇ ਵੀ ਉਹਨਾਂ ਦੇ ਜੱਦੀ ਘਰ ਦੀਆਂ ਤਸਵੀਰਾਂ ਜਿਹੜੀਆਂ ਨੇ ਪਿੰਡ ਪੋਨਾ ਤੋਂ ਦਿਖਾ ਰਿਹਾ ਤੁਹਾਨੂੰ ਵੀ ਜਿੱਥੇ ਉਹਨਾਂ ਦੇ ਨੇੜਲੇ ਜਿਹੜੇ ਰਿਸ਼ਤੇਦਾਰ ਉਹ ਇੱਥੇ ਪਹੁੰਚ ਰਹੇ ਨੇ ਉਹਨਾਂ ਦੇ ਜ ਜਾਨ ਕਰ ਸੀ ਉਹ ਇੱਥੇ ਪਹੁੰਚਦੇ ਪਏ ਨੇ ਤੇ ਗੱਲਬਾਤ ਵੀ ਜਰੂਰ ਪਿੰਡ ਵਾਲਿਆਂ ਨਾਲ ਕਰਾਂਗੇ ਵੀ ਕਿਹੋ ਜਿਹਾ ਰਿਹਾਜ ਉਹਨਾਂ ਦੀ ਸੀਗੀ ਉਹਨਾਂ ਦੇ ਨਾਲ ਤਾਂ ਬਿਲਕੁਲ ਪਿੰਡ ਵਾਲੇ ਮੌਜੂਦ ਨੇ ਕਿਹੋ ਜਿਹਾ ਰਿਹਾਜ ਸੀ ਤੁਹਾਡੀ ਰਾਜਵੀਰ ਜਵੰਧਾ ਨਾ ਵੀ ਜਾਦੀ ਹੈ ਮੰਦ ਪਾ ਕੇ ਖਬਰ ਆਈ ਹੈ ਤਾਂ ਕਿਵੇਂ ਦਾ ਉਸ ਜੀ ਬੋਲ ਨਹੀਂ ਸਕਦੇ ਤੁਹਾਡੇ ਹੱਥਾਂ 'ਚ ਕਿੱਡੇ ਰਾਜਵੀਰ ਜਵੰਧਾ ਕਿਹੋ ਜਿਹਾ ਪਿਆਰ ਤੁਹਾਡੇ ਨਾਲ ਸੀਗਾ ਵੀ ਕਿਉਂਕਿ ਕਹਿੰਦੇ ਜਦੋਂ ਇੱਕ ਪਿੰਡ ਦਾ ਜਵਾਕ ਆਪਣੇ ਪੁੱਤਿਆਂ ਪੁੱਤਾਂ ਵਰਗਾ ਹੀ ਬਹੁਤ ਵਧੀਆ ਬੰਦਾ ਸੀ ਇਹ ਤਾਂ ਮਿਲਣਾ ਹੀ ਨਹੀਂ ਕਿੰਨਾ ਕ ਪਿਆਰ ਸੀ ਤੁਹਾਡਾ ਰਾਜਵੀਰ ਜਵੰਦਾ ਸੀ ਬਹੁਤ ਜਿਆਦਾ ਹੀ ਬਹੁਤ ਬੜੀ ਅਸਵਾਦ ਵਾਲੀ ਮੀ ਬਹੁਤ ਜਿਆਦਾ ਜੰਨਾ ਕਰੋ ਉਹ ਨਹੀਂ ਤਾਂ ਮੋਰ ਦਾ ਬੱਚਿਆਂ ਤੋਂ ਲੈ ਕੇ ਵੀ ਸਾਰੇ ਰੋਂਦੇ ਹੁਣ ਯਾਦ ਕਰਦਾ ਨਰਮ ਇੰਨਾ ਸੀ ਮੇਰੇ ਘਰ ਪਿੰਡ ਚ ਨਹੀਂ ਹੋ ਸਕਦਾ ਕੋਈ ਨੇੜੇ țeੜੇ ਨਹੀਂ ਹੋ ਸਕਦਾ ਇਹ ਸਵਾ ਇੰਨਾ ਬਧੀਆ ਸੀ ਜਿਵੇਂ ਐਡਾ ਵੱਡਾ ਕਲਾਕਾਰ ਸੀਗਾ ਉਹਦੇ ਚ ਹੋਮੇ ਵਗੈਰਾ ਸੀਗੀ ਕੁਛ ਇਸ ਤਰੀਕੇ ਦਾ ਕਿ ਜਮਾ ਹੀ ਨਹੀਂ ਸੀਗਾ ਕੁਛ ਨਹੀਂ ਜੀ ਨਹੀਂ ਕੋਈ ਜਿਵੇਂ ਪਹਿਲਾਂ ਸਿਉਮੇ ਰਹਿੰਦਾ ਸੀ ਹਾਂਜੀ ਹਾਂਜੀ ਕੋਈ ਕਿਸੇ ਨਾਮ ਵੱਧੂ ਕਟੂਨ ਕਰ ਕੋਸ਼ ਨਹੀਂ ਕੀ ਕਰ ਬਿਲਕੁਲੀ ਬੈਰ ਇਹ ਨਾ ਬੈਰ ਨਹੀਂ ਕੇ ਨਾ ਬੋਲ ਸਭ ਨਾਸ ਕੇ ਜਿਵੇਂ ਬੱਚਿਆਂ ਨੂੰ ਸਾਰਿਆਂ ਨੂੰ ਜਾਣੇ ਨਾ ਵੀ ਉਮੇ ਪਹਿਲਾਂ ਪਾਲਿਆ ਜੀ ਉਹਨੇ ਉੱਪਰ ਜਹਾਜ਼ ਹੈ ਉਹ ਜ ਉੱਡਦਾ ਰਿਹਾ ਬਹੁਤ ਚਿਰ ਉਦੋਂ ਇੱਥੇ ਸਾਡੇ ਖੇਤ ਕੋਲੇ ਸੀ ਉੱਤੇ ਹੱਣ ਲੱਗੇ ਨਾ ਟਾਣੇ ਲੈ ਲੋ ਜੂੜੇ ਲੈ ਲੋ ਇਹ ਗਣਾ ਨਾ ਪਰਵ ਲੱਤਾਂ ਤੜਾ ਦੇਗਾ ਨਹੀਂ ਇਹ ਜੀਆਂ ਗੱਲਾਂ ਕਰਦਾ ਨੇ ਪਿਆਰ ਨਾਲ ਬਹੁਤ ਪੇਰਾ ਛੋਟਣ ਕਾਰਨ ਜਾਂਦਾਂ ਦੇ ਉਦੋਂ ਖੇਤਾਂ 'ਚ ਉੱਤੇ ਮੋਟਰ ਤੇ ਘੜਿਆ ਗਏ ਆਹ ਦੀ ਗੱਡੀ ਉਦੋਂ ਆਨੇ ਕਹਿਣਾ ਆ ਜੋ ਇੱਧਰ ਤੇ ਪਤਣੀ ਕੋਈ ਚੇਤਰੀ ਉਹਦੇ ਹੈ ਹੀ ਨਹੀਂ ਗੱਲ ਉੱਤੇ ਇਹਨਾਂ ਨਿੱਕੇ ਸੁਆਦ ਨਹੀਂ ਮੁਸ਼ਕਲ ਹੈ ਹੁਣਾਂ ਦੁਨੀਆ 'ਤੇ ਕਹਿੰਦੇ ਇਦਾਂ ਇੱਕ ਐਡੀ ਗਲੇਹਾ ਸੀ ਕਿ ਜੇਕਰ ਜਦੋਂ ਵੀ ਪਿੰਡ ਚ ਲੰਘਦਾ ਸੀ ਜਾਂ ਜਦੋਂ ਵੀ ਕੋਈ ਬਜ਼ੁਰਗ ਦੇਦਾ ਸੀ ਸਾਸਰੀ ਗੱਲ ਤੇ ਬਿਨਾ ਉਹ ਤੋਂ ਨਹੀਂ ਸੀ ਲੰਘਦਾ ਹਾਂ ਨਹੀਂ ਸਭ ਨੂੰ ਜੇ ਤੁਹਾਨੂੰ ਦੱਸਿਆ ਵੀ ਹੱਤਾਂ ਨੇ ਪਰਤਾ ਬੁਲਾਉਣੀ ਬੁਲਾਉਣੀ ਉਹਨੇ ਐਨਾਂ ਯਾਨੀ ਨਾਰਮਲ ਮੁਸ਼ਕਲ ਹੁੰਨ ਮਨ ਪਛੇਹੀ ਇਹ ਜੀ ਕਹਿੰਨਾ ਵੀ ਬਹੁਤ ਘਟੇ ਪਏ ਥੋੜੇ ਤਾਂ ਮੈਨੂੰ ਲੱਗਦਾ ਹੱਥਾਂ 'ਚ ਖੇਡਿਆ ਹੋਊਗਾ ਰਾਜਵੀਰ ਜਵੰਦਾ ਵੀ ਆਜਾਣਾ ਉਹਦਾ ਖੇਤ ਮਿਲਦਾ ਸੀ ਸਾਨੂੰ ਬਾਕੀ ਇੱਥੇ ਜਾਣੇ ਆਉਣੇ ਬਿਨਾਂ ਡੈਡੀ ਨਾਲ ਵੀ ਛੱਡੀ ਤੇ ਉਦੋਂ ਬਸ ਫੇਰ ਜਾਣੇ ਉਹ ਵੀ ਉਹ ਹੁਣ ਉਹਦੋਂ ਵਾਹ ਬੋਲਦੇ ਯਾਦ ਕਰੋਗੇ ਰਾਜਵੀਰ ਜਵੰਦਾ ਨੂੰ ਜਦੋਂ ਉਹ ਖੇਤ ਜਾਉਂਗੇ ਉਹਦੀ ਕਮੀ ਮਹਿਸੂਸ ਹੁੰਦੀ ਹੈ ਹੁਣੇ ਹੁੰਦੀ ਹੈ ਉਨਾ ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮਿਲ ਕੇ ਗੱਲਬਾਤ ਕਰਦੇ ਆ ਸਰਪੰਚ ਸਾਹਿਬ ਕੀ ਮਾਹੌਲ ਇਸ ਸਮੇਂ ਪਰਵਾਦਾ ਕਿਉਂਕਿ ਇਹ ਕਰ ਗੱਲ ਕਰੀਏ ਕਦੇ ਨਾ ਪੂਰਾ ਹੋਣ ਵਾਲਾ ਕਟ ਹੈ ਇਸ ਸਮੇਂ ਪੂਰੇ ਪੰਜਾਬ ਨੂੰ ਪਿਆ ਤੇ ਸਭ ਤੋਂ ਵੱਧ ਜਿਹੜੀ ਘਾਟ ਹੈ ਉਹ ਪਰਿਵਾਰ ਨੂੰ ਮਹਿਸੂਸ ਰਹੀਗੀ ਬਿਲਕੁਲ ਜੀ ਇਹ ਤਾਂ ਹੁਣ ਨਾ ਪੂਰਾ ਹੋਣ ਵਾਲਾ ਕਟ ਆ ਪੈ ਗਿਆ ਬਿਲਕੁਲ ਘਾਟਾ ਪਿਆ ਪਰਿਵਾਰ ਨੂੰ ਪਿੰਡ ਨੂੰ ਪੰਜਾਬ ਨੂੰ ਇਹ ਨਾ ਪੂਰਾ ਹੋਣ ਵਾਲਾ ਉਹਦੇ ਪ੍ਰੇਮੀਆਂ ਨੂੰ ਘਾਟਾ ਪਿਆ ਜਿਹੜੇ ਹੰਦਲੋਂ ਚਾਹੁੰਦੇ ਸੀ ਪ੍ਰੇਮ ਕਰਦੇ ਸੀ ਕੀ ਤਰ੍ਹਾਂ ਬਹੁਤ ਘਾਟਾ ਪਿਆ ਦੱਸ ਨੇ ਸਭ ਆਇਨਾ ਕਿ ਨਰਮ ਸੀਗਾ ਤੇ ਐਨਾ ਖੁਸ਼ ਨਮਾ ਇਨਸਾਨ ਸੀਗਾ ਵੀ ਜਦੋਂ ਵੀ ਪਿੰਡ ਚੋਂ ਲੰਘਣਾ ਤਾਂ ਹਰੇਕ ਨੂੰ ਸਤਿ ਸ੍ਰੀ ਅਕਾਲ ਜੀ ਮਿਲ ਮਿਲ ਕੇ ਜਾਣਾ ਬਿਲਕੁਲ ਜੀ ਲੰਘਿਆ ਜਾਂਦਾ ਜਦੋਂ ਕਿਸੇ ਦੇ ਕੋਲ ਦੀ ਲੰਘਦਾ ਸੀ ਕਦੇ ਕੋਈ ਗੱਡੀ ਆਉਂਦੀ ਸੀ ਤਾਂ ਉਹ ਮਿਲ ਕੇ ਜਾਂਦਾ ਸੀਗਾ ਐ ਨਹੀਂ ਸੀ ਵੀ ਲੰਘ ਜੂਗਾ ਹਾਲ ਚਾਲ ਪੁੱਛ ਕੇ ਵੱਡੇ ਛੋਟੇ ਨੂੰ ਚਾਚਾ ਜੀ ਤਾਇਆ ਜੀ ਆ ਕੇ ਬੜੇ ਸਤਿਕਾਰ ਨਾਲ ਬੁਲਾਉਂਦਾ ਸੀਗਾ ਹਾਂ ਜੀ ਤੁਹਾਡੀ ਲਈਆਂ ਜਿਸ ਤਰੀਕੇ ਜਿਵੇਂ ਲੰਦਾ ਤੁਹਾਡੇ ਹੱਥਾਂ ਵਿੱਚ ਖੇਡ ਕੇ ਰਾਜਵੀਰ ਚੁੰਦਾ ਇਸ ਵੱਡਾ ਹੋਇਆ। ਉਹ ਨਾਲ ਦਾ ਘਰ ਸਾਡਾ ਤੇ ਇਹਨਾਂ ਦਾ ਸਾਂਝੀ ਗੰਦਾ ਇੱਧਰ ਉੱਧਰ ਬੱਚੇ ਖੇਡਦੇ ਹੁੰਦੇ ਆ ਹਰ ਟਾਈਮ। ਪੱਥਾਂ 'ਚ ਹੀ ਖੇਡਿਆ ਸਾਡੇ ਤੇ। ਕਹਿੰਦੇ ਜਦੋਂ 27 ਤਰੀਕ ਨੂੰ ਐਕਸੀਡੈਂਟ ਹੋਇਆ ਤਾਂ ਉਸ ਸਮੇਂ ਬੜੀਆਂ ਅਰਦਾਸਾਂ ਗੁਰੂ ਘਰਾਂ 'ਤੇ ਜਾ ਕੇ ਵੀ ਕੀਤੀਆਂ ਗਿਆ ਪਿੰਡ ਵਾਸੀਆਂ ਵੱਲੋਂ ਪਰ ਕੀ ਲੱਗਦਾ ਕਿਤਨਾ ਕਿਤੇ ਅਰਦਾਸਾਂ ਉਹ ਦੂਰੀਆਂ ਰਹਿ ਗਈਆਂ। ਦੇਖੋ ਜੀ ਅਰਦਾਸ ਆਪਾਂ ਕਰਦੇ ਆਂ ਅਰਦਾਸ ਹੁਣ ਸਭ ਨੇ ਕਰੀ ਸੀਗੀ ਕਿੱਥੇ ਕਮੀ ਕੋਈ ਰਹੀ ਇਹਦੇ ਬਾਰੇ ਕੁਝ ਨਹੀਂ ਕਿਹਾ ਅਰਦਾਸ ਕਦੇ ਵਿਅਰਥੀ ਤਾਂ ਨਹੀਂ ਜਾਂਦੀ ਪ੍ਰਮਾਤਮਾ ਨੂੰ ਪਤਾ ਪ੍ਰਮਾਤਮਾ ਬੜਾ ਬਿਆਨਤਾ ਹੋ ਸਕਦਾ ਸਾਡੇ ਨਾਲੋਂ ਜ਼ਿਆਦਾ ਜ਼ਰੂਰਤ ਨੂੰ ਹੋਵੇ ਪਰ ਸਰਪੰਚ ਸਾਹਿਬ ਕਹਿੰਦੇ ਵੀ ਸਰੀਰ ਪੱਖੋਂ ਬਹੁਤ ਤਗੜਾ ਸੀਗਾ ਵੀ ਜਿਹੜਾ ਐਨੇ ਦਿਨ ਜਿਹੜਾ ਰਾਜਵੀਰ ਜਵੰਦਾ ਜਿਹੜੀ ਮੌਤ ਤੇ ਜੀਵਨ ਦੀ ਲੜਾਈ ਲੜੀ ਆ ਗਾਏ ਦੇਖੋ ਜੀ ਨੌਜਵਾਨ ਮੁੰਡਾ ਤਾਂ ਫਾਈਟ ਤਾਂ ਕਰਦੇ ਰਿਹਾ ਬੜੀ ਵਾਰ ਆਖਰੀ ਟਾਈਮ ਤੇ ਵੀ ਇੱਕ ਵਾਰ ਜਵਾਬ ਦੇਣ ਤੋਂ ਬਾਅਦ ਫਿਰ ਦੁਬਾਰਾ ਸਾਨੂੰ ਉਮੀਦ ਜਾਗੀ ਵੀ ਸ਼ਾਇਦ ਫਿਰ ਦੁਬਾਰਾ ਉੱਠ ਕੇ ਖੜਾ ਹੋਵੇ ਫਿਰ ਸਾਡੇ ਵਿੱਚ ਆਵੇ ਪਰ ਨਹੀਂ ਅੰਤ ਦੇ ਵਿੱਚ ਅਸੀਂ ਹਾਰ ਗਏ ਹਾਂ ਜੀ ਹੁਣ ਸੰਸਕਾਰ ਕਿਸ ਦਿਨ ਕੀਤਾ ਜਾਣਾ ਹੈ ਸੰਸਕਾਰ ਕੱਲ ਕਰਿਆ ਜਾਏਗਾ ਜੀ ਕੱਲ ਐਸੇ ਪਿੰਡ ਦੇ ਐਸੇ ਪਿੰਡ ਵਿੱਚ ਕਰਿਆ ਜਾਏਗਾ ਹਾਂ ਜੀ